ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੋ ਵੀਰੇ ਸਾਰੇ ਜਣੇ? ਵੀਰੇ ਕਈ ਵੀਰ ਕਹਿੰਦੇ ਸੀ ਵੀ ਮੱਖਣੀ ਦੇਣੀ ਆ ਕਬੂਤਰਾਂ ਨੂੰ, ਕਿਵੇਂ ਦਈਏ ਜੀ, ਤੇ ਉਹਦੇ ਕਰਕੇ ਵੀਰੇ ਆਪਾਂ ਵੀਡੀਓ ਲੈ ਕੇ ਆਏ ਜੀ ਇੱਕ। ਪਹਿਲਾਂ ਤਾਂ ਵੀਰੇ ਤੁਸੀਂ ਇੱਕ ਸਿਰਿੰਜ ਲੈ ਲੈਣੀ ਹੈ ਜੀ, 2.5 ml ਦੀ ਮਿਲ ਜਾਵੇ ਜਾਂ 3 ml ਦੀ ਮਿਲ ਜਾਵੇ, ਠੀਕ ਹੈ ਜੀ। ਸਿਰਿੰਜ ਲੈ ਕੇ ਵੀਰੇ ਇਹਦੇ ਮੂਹਰੋਂ ਆਹ ਕੱਟ ਲੈਣੀ ਹੈ ਜੀ ਆਪਾਂ ਨੇ। ਮਾੜਾ ਕੈਮਰਾ ਨੇੜੇ ਲਿਆ। ਆਪਾਂ ਨੇ ਨਾ ਜੀ ਆਹ ਖੋਲ੍ਹ ਕੇ ਮਾੜੀ ਇੱਥੋਂ ਕੱਟ ਲੈਣੀ ਹੈ ਜੀ। ਤੇ ਇਹਨੂੰ ਸਿਰਿੰਜ ਨੂੰ ਮੂਹਰੋਂ ਜੀ ਐਂ ਬਣਾ ਲੈਣਾ ਆਪਾਂ ਨੇ। ਆਹ ਕੱਟ ਲਈ ਜੀ, ਠੀਕ ਹੈ ਜੀ। ਇਹ ਆਪਾਂ ਮੱਖਣੀ ਆ ਸਿਰਿੰਜ ਨਾਲ ਦੇਣੀ ਹੈ ਜੀ। ਪਹਿਲਾਂ ਕੀ ਕਰਦੇ ਸੀਗੇ ਵੀਰੇ, ਆਪਾਂ ਮੱਖਣੀ ਨਾ ਹੱਥ ਨਾਲ ਦਿੰਦੇ ਸੀਗੇ ਜੀ, ਜਿਹਦੇ ਨਾਲ ਨਾ ਕਬੂਤਰਾਂ ਦੇ ਇੱਥੋਂ ਇੱਥੋਂ ਮੂੰਹ ਲਿਬੜ ਜਾਂਦੇ ਸੀਗੇ ਤੇ ਉਹ ਛੇਤੀ ਛੇਤੀ ਸਾਫ਼ ਹੀ ਨਹੀਂ ਸੀ ਹੁੰਦੇ ਜੀ, ਕਿਉਂਕਿ ਮੱਖਣੀ ਦੇ ਵਿੱਚ ਥੰਧਿਆਈ ਬਹੁਤ ਹੁੰਦੀ ਹੈ ਜੀ। ਠੀਕ ਹੈ ਜੀ, ਉਹਦੇ ਕਰਕੇ ਆਪਾਂ ਇਹ ਨਵਾਂ ਤਰੀਕਾ ਲੈ ਕੇ ਆਂਦਾ ਜੀ ਆਪਾਂ ਨੇ ਮੱਖਣੀ ਦੇਣ ਦਾ। ਤੇ ਜਿਹੜੇ ਜਿਹੜੇ ਵੀਰ ਨੂੰ ਵਧੀਆ ਲੱਗਿਆ ਵੀਰੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ ਮੱਖਣੀ ਕਿਵੇਂ ਦੇਣੀ ਹੈ ਤੇ ਮੱਖਣੀ ਦੇ ਕੀ ਕੀ ਫਾਇਦੇ ਨੇ ਜੀ। ਠੀਕ ਹੈ ਜੀ, ਆ ਹੁਣ ਐ ਲਾ ਲਓ ਵੀਰੇ ਇਹਨੂੰ, ਮਾੜਾ ਖੋਲ੍ਹ ਲਓ ਇਹਨੂੰ ਐ ਕਰਕੇ, ਐਂ ਦੱਬ ਲਈ ਜੀ। ਆ ਭਰ ਲਈ 1 ml, ਇੱਕਣੀ ਕਬੂਤਰ ਦੇ ਅੰਦਰ ਦੇ ਦੇਣੀ ਆਪਾਂ ਨੇ। ਇੱਕਣੀ ਕਬੂਤਰ ਦੇ ਅੰਦਰ ਜਾ ਕੇ ਡਿੱਗ ਜਾਣੀ ਹੈ ਜੀ ਇਹ। ਨਾ ਤਾਂ ਇਹਦੇ ਨਾਲ ਕਬੂਤਰ ਲਿਬੜੂਗਾ ਜੀ, ਨਾ ਕਬੂਤਰ ਮੱਖਣੀ ਬਾਹਰ ਕੱਢੂਗਾ ਜੀ। ਨਹੀਂ ਕਈ ਵਾਰ ਜਦ ਆਪਾਂ ਹੱਥ ਨਾਲ ਦਿੰਦੇ ਸੀ ਨਾ ਜੀ, ਮੱਖਣੀ ਬਾਹਰ ਕੱਢ ਦਿੰਦੇ ਹੁੰਦੇ ਨੇ ਕਬੂਤਰ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚੰਗੀਆਂ ਚੀਜ਼ਾਂ ਤਾਂ ਜਵਾਕਾਂ ਦੇ ਵੀ ਲੜਦੀਆਂ ਨੇ ਜੀ। ਤਾਂ ਫਿਰ ਕਬੂਤਰ ਨੇ ਮੈਂ ਜਦ ਵੀ ਦਵਾਈ ਤੇ ਮੱਖਣੀ ਦੇਵੇਂਗਾ ਨਾ, ਇਹਨੂੰ ਐਂ ਕਰਕੇ ਸਾਫ਼ ਕਰਕੇ ਸਿਰਿੰਜ ਨੂੰ ਫੇਰ ਦੇਣੀ ਹੈ ਤਾਂ ਕਬੂਤਰ ਦੇ ਕਿਸੇ ਵੀ ਮੂੰਹ ਨੂੰ ਨਾ ਲੱਗੇ, ਠੀਕ ਹੈ। ਤੇ ਆਪਾਂ ਹੁਣ ਵੀਰੇ ਦੇਣ ਲੱਗੇ ਹਾਂ ਜੀ ਮੱਖਣੀ। ਆਏ ਜੀ ਆਪਣਾ ਲਾਲ ਚੀਨਾ ਬੱਚਾ, ਮੈਂ ਦੇ ਦੇਵਾਂ ਨੇ। ਆ ਦੇਖਿਓ ਵੀਰੇ, ਮਨ ਧਿਆਨ ਨਾਲ ਦੇਈਂ ਪੁੱਤ, ਠੀਕ ਆ। ਵਿੱਚ ਤਾਂ ਕਰ ਲਾ ਸਿਰਿੰਜ, ਵਿੱਚ ਤਾਂ ਕਰ ਸਿਰਿੰਜ। ਹਾਂ, ਛੱਡ ਦੇ ਹੁਣ। ਚੱਲ, ਆ ਦਿੱਤੀ ਗਈ ਜੀ ਮੱਖਣੀ। ਇਹਦਾ ਮੂੰਹ ਦੇਖ ਲਓ ਵੀਰੇ, ਜਮਾ ਨਹੀਂ ਲਿਬੜਿਆ ਕਬੂਤਰ ਦਾ ਜੀ। ਜੇ ਆਪਣਾ ਤਰੀਕਾ ਵੀਰੇ ਵਧੀਆ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ, ਠੀਕ ਹੈ ਜੀ। ਤੇ ਮੱਖਣੀ ਦੇਣ ਦੇ ਕੀ ਕੀ ਫਾਇਦੇ ਨੇ ਜੀ, ਇਹ ਵੀ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਨਾਲ ਨਾਲ। ਇੱਕ ਤਾਂ ਵੀਰੇ ਜਿਵੇਂ ਆਪਾਂ ਨੇ ਪਹਿਲੇ ਦਿਨ ਤੋਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਜੀ ਵੀ ਪੱਟਣ ਤੋਂ ਬਾਅਦ ਕਬੂਤਰਾਂ ਨੂੰ ਜੀ ਥੰਧਿਆਈ ਵਾਲੀਆਂ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਨੇ ਜੀ। ਆਪਾਂ ਉਹਦੇ ਵਿੱਚ ਕੁਛ ਵੀ ਦੇ ਸਕਦੇ ਹਾਂ, ਦੁੱਧ ਵੀ ਦੇ ਸਕਦੇ ਹਾਂ, ਲੱਸੀ ਵੀ ਦੇ ਸਕਦੇ ਹਾਂ, ਤੇਲ ਵੀ ਦੇ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਮੱਖਣੀ ਦੇ ਵਿੱਚ ਇੱਕ ਤਾਂ ਵੀਰੇ ਥੰਧਿਆਈ ਬਹੁਤ ਜ਼ਿਆਦਾ ਹੁੰਦੀ ਹੈ ਜੀ। ਦੂਜੇ ਨੰਬਰ ਤੇ ਮੱਖਣੀ ਦੇਣ ਨਾਲ ਨਾ ਜੀ ਕਬੂਤਰਾਂ ਦੀ ਉਡਾਨ ਬਹੁਤ ਜ਼ਿਆਦਾ ਵੱਧਦੀ ਹੈ ਜੀ।
ਇਹ ਚੀਜ਼ਾਂ ਦਾ ਵੀ ਆਪਾਂ ਨੂੰ ਫਰਕ ਪਤਾ ਲੱਗਣਾ ਜੀ ਗਰਮੀ ਦੇ ਵਿੱਚ। ਜਿਹੜੇ ਕਬੂਤਰਾਂ ਦੀ ਮੱਖਣੀ ਖਾਧੀ ਹੋਊਗੀ ਜੀ, ਉਹ ਲਹਿਦੇ ਹੀ ਉੱਡਣਗੇ ਵੀਰੇ ਗਰਮੀ ਨੂੰ ਤਾਂ। ਠੰਡੇ ਦਿਨਾਂ ਦੇ ਵਿੱਚ ਤਾਂ ਚਲੋ ਉੱਡਣਾ ਹੀ ਉੱਡਣਾ ਸਭ ਨੇ, ਵੀ ਜਾਣੀ ਗਰਮੀ ਨੂੰ ਲਹਿਦੇ ਹੀ ਉੱਡਣਗੇ ਜੀ। ਇਹ ਆਪਣੇ ਉਹ ਬਚੇ ਨੇ ਵੀਰੇ ਵੀ ਜਿਹੜੇ ਆਪਾਂ ਨੇ ਚਾਰ ਚਾਰ ਕੰਨੀਆਂ ਪੱਟੀਆਂ ਹੋਈਆਂ ਨੇ, ਨਵੰਬਰ ਮਹੀਨੇ ਦੇ ਬਚੇ ਨੇ ਜੀ ਆਹ ਕਬੂਤਰ ਆਪਣੇ ਬਚੇ ਆਹ ਵਾਲੇ। ਠੀਕ ਹੈ ਜੀ, ਤੁਹਾਨੂੰ ਇਹ ਉੱਡਦੇ ਦਿਖਾਵਾਂਗੇ ਵੀਰੇ। ਕਈ ਵੀਰਾਂ ਨੂੰ ਐਂ ਆ ਵੀ ਕੋਰੇ ਕਬੂਤਰ ਪੱਟੇ ਹੋਏ ਉੱਡਦੇ ਨਹੀਂ ਨਾ, ਉਹਨਾਂ ਨੂੰ ਦਿਖਾਵਾਂਗੇ ਜੀ ਵੀ ਕਿੰਨਾ ਕੁ ਉੱਡਦੇ ਹੁੰਦੇ ਨੇ ਕੋਰੇ ਕਬੂਤਰ। ਤੇ ਆਹ ਆਪਣਾ ਦੇਖੋ ਵੀਰੇ, ਹੁਣ ਮੱਖਣੀ ਦੇਣ ਦਾ ਤਰੀਕਾ ਕਿਵੇਂ ਲੱਗਿਆ ਤੁਹਾਨੂੰ? ਆਹ ਲਓ ਜੀ, ਸਿੱਧੀ ਅੰਦਰ ਜਾਂਦੀ ਹੈ ਮੱਖਣੀ ਕਬੂਤਰ ਦੇ ਜੀ। ਤੇ ਇੱਕ ਜ਼ਰੂਰੀ ਗੱਲ ਹੋਰ ਵੀਰੇ, ਮੱਖਣੀ ਦੇ ਕੇ ਜੀ ਕਬੂਤਰਾਂ ਨੂੰ 2-3 ਘੰਟੇ ਧੁੱਪਾਂ ਦੇ ਵਿੱਚ ਜ਼ਰੂਰ ਰੱਖਣਾ ਜੀ। ਠੀਕ ਹੈ ਜੀ, 2-3 ਘੰਟੇ ਜੀ ਕਬੂਤਰਾਂ ਨੂੰ ਧੁੱਪਾਂ ਦੇ ਵਿੱਚ ਜ਼ਰੂਰ ਰੱਖਣਾ ਜੀ। ਵੀ ਕਰੋ ਸ਼ੌਂਕ ਵੀਰੇ ਆਪਣੇ ਕਬੂਤਰਾਂ ਦਾ ਜੀ। ਆਹ ਨਾਲ ਨਾਲ ਵੀਡੀਓ ਦੇ ਵਿੱਚ ਕਬੂਤਰ ਵੀ ਦਿਖਾਈ ਜਾਂਦੇ ਆ ਜੀ ਤੁਹਾਨੂੰ। ਦੇ ਪੁੱਤ ਨੂੰ। ਨਹੀਂ, ਕੱਪੜਾ ਰੱਖ ਲਈਂ ਨਾਲ ਮਾੜਾ ਜਿਹਾ, ਹੱਥ ਨਾਲ ਸਾਫ਼ ਕਰੀ, ਇਹਨੂੰ ਵੀ ਹੱਥ ਫੜੀ ਜਾਂਦੇ, ਮੂੰਹ ਫੜੀ ਜਾਂਦੇ ਇਹਦਾ। ਆ ਲਓ ਜੀ, ਕਿਤੋਂ ਵੀ ਕਬੂਤਰ ਨਹੀਂ ਲਿਬੜਿਆ ਹੈਗਾ ਜੀ। ਜੇ ਆਪਾਂ ਹੱਥ ਨਾਲ ਦੇ ਦਿੰਦੇ ਮੱਖਣੀ ਨੂੰ, ਇਹੀ ਕਬੂਤਰਾਂ ਦੇ ਤੁਸੀਂ ਮੂੰਹ ਦੇਖ ਲੈਂਦੇ ਕਿਵੇਂ ਲਿਬੜ ਜਾਣੇ ਸੀਗੇ ਜੀ, ਜਮਾਂ ਦੇਖਣ ਨੂੰ ਜੀ ਨਹੀਂ ਸੀ ਕਰਨਾ ਇਹਨਾਂ ਨੂੰ। ਲਓ ਜੀ, ਕਰੋ ਸ਼ੌਂਕ ਫੇਰ। ਇਹ ਆਪਾਂ ਨੇ ਕਬੂਤਰ ਦਿਖਾਏ ਨਹੀਂ ਸੀਗੇ ਵੀਡੀਓ ਦੇ ਵਿੱਚ, ਅੱਜ ਦਿਖਾਏ ਨੇ ਜੀ। ਦੱਸੋ ਜੀ ਕਿਵੇਂ ਲੱਗੇ? ਮੱਖਣੀ ਦਾ ਵੀਰੇ ਨੁਕਸਾਨ ਕੋਈ ਨਹੀਂ ਹੈਗਾ ਜੀ, ਠੀਕ ਹੈ ਜੀ। ਇੱਕ ਜਣੀ ਇਹ ਗਲਤੀ ਨਾ ਕਰਿਓ ਵੀ ਤੁਸੀਂ ਲਾਲਚ ਦੇ ਵਿੱਚ ਵੀ ਹਾਂ ਉੱਡਦੇ ਵੱਧ ਨੇ ਮੱਖਣੀ ਨਾਲ, ਵੀ ਲਾਲਚ ਦੇ ਵਿੱਚ ਆ ਕੇ ਤੁਸੀਂ ਵੱਧ ਦੇ ਦਿਓ ਮੱਖਣੀ ਕਬੂਤਰਾਂ ਨੂੰ ਜੀ। ਇਹ ਗਲਤੀ ਨਾ ਕਰਿਓ ਜੀ। ਇਹ ਦੇਣੀ ਸਿਰਫ 2-3 ਕੁ ਦਿਨ ਆ, 3 ਦਿਨ ਦੇ ਸਕਦੇ ਹੋ ਜੀ ਤੁਸੀਂ ਬਸ। ਜਾਂ ਤੁਸੀਂ ਇਹ ਮਾੜੀ ਮੋਟੀ ਜਦ ਕਬੂਤਰ ਕੱਢ ਲਏ ਉਦੋਂ ਦੇ ਸਕਦੇ ਹੋ ਜੀ, ਵੀ ਜਾਣੀ ਹੁਣ ਤਾਂ ਇਹ 3-4 ਕੁ ਦਿਨ ਦੇਣੀ ਹੈ ਜੀ, ਠੀਕ ਹੈ ਜੀ। ਜੇ ਵੀਰੇ ਮੱਖਣੀ ਵੱਧ ਦਿੱਤੀ ਹੋਊਗੀ ਜੀ, ਕਬੂਤਰ ਤੁਹਾਡੇ ਵਧੀਆ ਹੋਏ, ਉਡਾਵੇ ਹੋਏ, ਤਾਂ ਕਬੂਤਰ ਤੁਹਾਡੇ ਘਰੋਂ ਭੱਜਣਗੇ ਜੀ, ਬਾਜ਼ੀਆਂ ਤੋਂ ਵੀ ਭੱਜਣਗੇ, ਠੀਕ ਹੈ ਜੀ। ਇਹਦਾ ਇਹ ਨੁਕਸਾਨ ਆ ਵੀਰੇ। ਫਾਇਦੇ ਤਾਂ ਹਰੇਕ ਹੀ ਦੱਸੀ ਜਾਂਦਾ, ਆਪਾਂ ਨੁਕਸਾਨ ਵੀ ਤੁਹਾਨੂੰ ਦੱਸਤਾ ਨਾਲੇ ਵੀ ਇਹਦਾ ਨੁਕਸਾਨ ਇਹ ਆ ਜੀ ਵੀ ਕਬੂਤਰ ਤੁਹਾਡੇ ਬਾਜ਼ੀਆਂ ਤੋਂ ਭੱਜਣਗੇ, ਨਹੀਂ ਤੁਹਾਡੇ ਕਬੂਤਰ ਘਰੋਂ ਭੱਜਣਗੇ। ਹਰੇਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਜੀ।
ਬਦਾਮ ਵੀ ਤੁਹਾਨੂੰ ਪਤਾ ਵੀ ਜੇ ਆਪਾਂ ਵੱਧ ਬਦਾਮ ਪਾਵਾਂਗੇ ਤਾਂ ਕਬੂਤਰ ਬਿਮਾਰ ਹੋ ਜਾਂਦੇ ਨੇ ਜਾਂ ਕਬੂਤਰਾਂ ਦੇ ਅੰਦਰ ਗਰਮੀ ਪੈ ਜਾਂਦੀ ਹੈ ਜੀ। ਉਵੇਂ ਹੀ ਮੱਖਣੀ ਦਾ ਜੀ, ਵੀ ਜੇ ਆਪਾਂ ਵੱਧ ਦਵਾਂਗੇ ਮੱਖਣੀ ਤਾਂ ਕਬੂਤਰ ਤਕੜੇ ਵੱਧ ਹੋ ਜਾਣਗੇ, ਮੋਟੇ ਹੋ ਜਾਣਗੇ, ਕਬੂਤਰ ਬਾਜ਼ੀਆਂ ਤੋਂ ਭੱਜਣ ਲੱਗ ਜਾਣਗੇ ਜੀ, ਜਾਂ ਆਪਣੇ ਕਬੂਤਰ ਘਰੋਂ ਹੀ ਭੱਜ ਜਾਣਗੇ। ਠੀਕ ਹੈ ਜੀ। ਤੇ ਇਸੇ ਕਰਕੇ ਵੀ ਆਪਾਂ ਨੇ ਘਰਦਿਆਂ ਤੋਂ ਅੱਜ ਵੀਰੇ ਆਪਣੀ ਮੰਮੀ ਤੋਂ ਲੱਸੀ ਕਿਹਾ ਤੀ ਬਣਾਉਣ ਨੂੰ, ਤੇ ਲੱਸੀ ਦੇ ਵਿੱਚੋਂ ਆਪਾਂ ਸਪੈਸ਼ਲ ਮੱਖਣ ਇਹਨਾਂ ਖਾਤਰ ਕਢਾਇਆ ਜੀ, ਵੀ ਕਬੂਤਰਾਂ ਨੂੰ ਮੱਖਣ ਦੇਣਾ। ਜਿਹੜੇ ਜਿਹੜੇ ਵੀਰਾਂ ਨੂੰ ਸ਼ੌਂਕ ਆ ਵੀਰੇ, ਉਹ ਤਾਂ ਆਹੀ ਕੁਛ ਕਰਦੇ ਨੇ। ਸ਼ੌਂਕ ਖਾਤਰ ਕੀ ਕੁਛ ਨਹੀਂ ਕਰਦਾ ਵੀਰੇ ਬੰਦਾ। ਮਾਨੇ ਮੂੰਹ ਨਾ ਲਿਬੜੇ ਕਿਸੇ ਕਬੂਤਰ ਦੇ, ਇੰਨਾ ਕੁ ਨਿਗਾਹ ਰੱਖੀਂ। ਉਹ ਦੇਖੀਂ ਯਾਰ, ਕਾਹਲਾ ਕਾਹਤੇ ਇੰਨਾ ਤੂੰ? ਜਾਣਾ ਪੁੱਤ ਕਿਤੇ ਤੈਂ?
ਬਾਹਰ ਨਿਕਲੇ।
ਲਾ, ਸਾਰੀ ਤਾਂ ਮੱਖਣੀ ਬਾਹਰ ਕੱਢਤੀ ਇਹਨੇ।
ਉਹ ਖੁਰ ਗਈ ਯਾਰ ਹੁਣ।
ਆਈ ਵੀ ਹੈ।
ਧੁੱਪਾਂ 'ਚ ਪਈ ਸੀ।
ਹਾਂ, ਇੱਕ ਵੀਰੇ ਹੋਰ ਗੱਲ ਜ਼ਰੂਰ ਯਾਦ ਰੱਖਿਓ ਵੀ ਯਾਰ ਤੁਸੀਂ ਮੱਖਣੀ ਦੇਣੀ ਹੈ ਜੀ, ਉਦੋਂ ਘੰਟਾ ਪਹਿਲਾਂ ਤੁਸੀਂ ਮੱਖਣੀ ਨੂੰ ਫਰਿੱਜ ਦੇ ਵਿੱਚ ਜ਼ਰੂਰ ਲਾ ਲੈਣਾ ਜੀ। ਫਰਿੱਜ ਦੇ ਵਿੱਚ ਲੱਗੀ ਹੋਊਗੀ ਨਾ ਜੀ, ਫਿਰ ਜੰਮ ਜੇ ਜਾਊਗੀ, ਦੇਣੀ ਸੌਖੀ ਰਹੂਗੀ। ਗਿੱਲੀ ਗਿੱਲੀ ਮੱਖਣੀ ਦੇ ਨਹੀਂ ਹੁੰਦੀ ਹੈਗੀ ਜੀ।
ਹੁਣ ਗਿੱਲੀ ਹੋ ਗਈ।
ਹਾਂ, ਹੁਣ ਪਿਘਲ ਚੱਲੀ ਮਾੜੀ ਜਿਹੀ ਇਹ। ਮਾਨੇ ਸਿਰਿੰਜ ਸਾਫ਼ ਕਰਕੇ ਦਈਂ ਇਹ ਕਬੂਤਰਾਂ ਨੂੰ, ਠੀਕ ਹੈ? ਲਿਬੜ ਨਾ ਜਾਣ ਕਬੂਤਰ ਜਮਾਂ ਵੀ। ਇਹ ਰਾਣੀ ਆ, ਤੈਨੂੰ ਪਤਾ ਹੀ ਆਪਾਂ ਨੇ ਕਿਵੇਂ ਸਾਂਭ ਸਾਂਭ ਰੱਖੀ ਹੋਈਆਂ ਨੇ। ਵਿੱਚ ਕਰੀਂ ਸਿਰਿੰਜ ਪਹਿਲਾਂ ਪੂਰੀ। ਹਾਂ, ਹੁਣ ਦੇ। ਬਸ। ਇਹ ਕਬੂਤਰ ਬਿਮਾਰ ਹੋ ਗਿਆ ਸੀਗਾ ਜੀ ਆਪਣਾ, ਹੁਣ ਸਾਰ ਆਉਣ ਲੱਗਿਆ ਜੀ ਇਹ। ਠੀਕ ਹੈ ਜੀ, ਹੈ ਬਹੁਤ ਵਧੀਆ ਕਬੂਤਰਾਂ ਦਾ ਜੀ ਇਹ। ਦੇ ਮਾਨੇ ਛੇਤੀ। ਆਪਣੀਆਂ ਵੀਰੇ ਜਿਹੜੀਆਂ ਪਹਿਲਾਂ ਵੀਡੀਓ ਪਾਈ, ਤੁਸੀਂ ਸਭ ਨੂੰ ਬਹੁਤ ਪਿਆਰ ਦਿੱਤਾ ਵੀਰੇ, ਇਸੇ ਤਰ੍ਹਾਂ ਵੀਰੇ ਅੱਗੇ ਪਿਆਰ ਦਿੰਦੇ ਰਹਿਓ। ਆਪਾਂ ਤੁਹਾਡੇ ਖਾਤਰ ਵੀਰੇ ਨਵੀਆਂ ਨਵੀਆਂ ਵੀਡੀਓ ਵੀਰੇ ਲੈ ਕੇ ਆਉਂਦੇ ਰਹਾਂਗੇ ਜਾਣਕਾਰੀ ਵਾਲੀਆਂ ਜੀ। ਠੀਕ ਹੈ ਜੀ।
ਆ ਵੀਰੇ ਕਿੰਨੇ ਕਬੂਤਰਾਂ ਨੂੰ ਦੇਖ ਲਓ ਮੱਖਣੀ ਦਿੱਤੀ ਆ ਜੀ। ਆ ਬੈਠੇ ਤੁਹਾਡੇ ਸਾਹਮਣੇ ਜੀ। ਇੱਕ ਦਾ ਵੀ ਮੂੰਹ ਲਿਬੜਿਆ ਤਾਂ ਦੱਸੋ ਜੀ। ਸਾਰੇ ਤੁਹਾਡੇ ਸਾਹਮਣੇ ਬੈਠੇ ਨੇ ਐਨ ਤਿਆਰ ਬਰ ਤਿਆਰ ਗਰਮੀ ਲਈ। ਮੱਖਣੀ ਦੇਣ ਦਾ ਵੀਰੇ ਬੈਸਟ ਤਰੀਕਾ ਜੀ ਇਹ, ਸਭ ਤੋਂ ਵਧੀਆ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਅੱਜ। ਆਪਾਂ ਨੇ ਵੀ ਵੀਰੇ, ਆਪਾਂ ਕੋਈ ਉਹ ਨਹੀਂ ਕਰਦੇ ਹੈਗੇ। ਆਪਾਂ ਨੇ ਵੀ YouTube ਉਹਦੇ ਤੇ Instagram ਤੇ ਇੱਕ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਇੱਕ ਵੀਰ ਨੇ ਵੀਰੇ ਇਹ ਤਰੀਕਾ ਵਰਤਿਆ ਸੀ, ਆਪਾਂ ਨੂੰ ਵੀਰੇ ਵਧੀਆ ਲੱਗਿਆ, ਤਾਂ ਕਰਕੇ ਆਪਾਂ ਵੀਰੇ ਇਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਇਹਦਾ ਕ੍ਰੈਡਿਟ ਵੀਰੇ ਉਹ ਵੀਰ ਨੂੰ ਜਾਂਦਾ ਜੀ, ਰੀਲ ਵਾਲੇ ਨੂੰ। ਠੀਕ ਹੈ ਜੀ। ਤੇ ਜੇ ਆਪਣੀ ਵੀਰੇ ਵੀਡੀਓ ਵਧੀਆ ਲੱਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਗੱਲ, ਤਾਂ ਜਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਵੀ ਕਿਵੇਂ ਲੱਗੀ, ਤੇ ਹੋਰ ਵੀਰੇ ਕਿਹੜੀ ਨਵੀਂ ਵੀਡੀਓ ਲੈ ਕੇ ਆਈਏ ਆਪਾਂ ਵੀ, ਜਾਂ ਜਿਹੜੀ ਚੀਜ਼ ਬਾਰੇ ਤੁਹਾਨੂੰ ਦਿੱਕਤ ਆ ਰਹੀ ਆ ਉਹ ਦੱਸਿਓ ਵੀਰੇ, ਆਪਾਂ ਉਹ ਵੀ ਵੀਡੀਓ ਵੀਰੇ ਬਣਾਵਾਂਗੇ, ਜਰੂਰ ਦੱਸਾਂਗੇ ਤੁਹਾਨੂੰ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਵੀਰੇ ਹੁਣ ਜਿਵੇਂ ਆਪਣਾ ਹੁਣ 2-3 ਦਿਨ ਲਗਾਤਾਰ ਚੱਲਦਿਆਂ ਨੂੰ ਹੋ ਗਏ ਵੀਰੇ ਇਹਨਾਂ ਦੇ ਥੰਧਿਆਈ ਵਾਲੀਆਂ ਚੀਜ਼ਾਂ, ਜਿੰਨੇ ਜਿੰਨੇ ਕੁ ਵੀਰੇ ਸਰ ਆ ਗਏ ਕਬੂਤਰ ਵੀਰੇ, ਉਹ ਹਿਸਾਬ ਨਾਲ ਦੇਖ ਕੇ ਛਤਰੀਆਂ ਤੇ ਵੀ ਬਿਠਾਉਣ ਲੱਗ ਜਿਓ ਵੀਰੇ। ਪ੍ਰੋਸੈਸ ਜਿਵੇਂ ਜਿਵੇਂ ਹੁੰਦਾ ਤੁਹਾਨੂੰ ਪਤਾ ਹੀ ਆ ਸਭ ਨੂੰ ਬਾਜ਼ੀਆਂ ਦਾ। ਛਤਰੀਆਂ ਤੇ ਲਾਉਣੇ ਵੀਰੇ ਬਹੁਤ ਜ਼ਰੂਰੀ ਨੇ ਕਬੂਤਰ ਕੱਢਣ ਤੋਂ ਪਹਿਲਾਂ। ਜੇ ਛਤਰੀਆਂ ਤੇ ਬੈਠੇ ਹੋਣਗੇ ਕਬੂਤਰ ਤਾਂ ਵੀਰੇ ਸਾਈਡਾਂ ਤੇ ਨਹੀਂ ਬੈਠਣਗੇ, ਕੋਠੀਆਂ ਕਾਠੀਆਂ ਤੇ, ਸਿੱਧੇ ਘਰੇ ਆਉਣਗੇ ਜੀ। ਧੁੱਪਾਂ ਵੀਰੇ ਜ਼ਰੂਰ ਲਵਾਇਓ ਮੱਖਣੀ ਦੇ ਕੇ। ਆਪਣੇ ਹੁਣ ਕਬੂਤਰ 2-3 ਘੰਟੇ ਧੁੱਪਾਂ 'ਚ ਬਹਿਣਗੇ ਜੀ। ਠੀਕ ਹੈ ਜੀ। ਤੇ ਇੱਕ ਵੀਰੇ ਆਪਾਂ ਨੇ ਹੋਰ ਬਹੁਤ ਜ਼ਰੂਰੀ ਗੱਲ ਕਰਨੀ ਹੈ, ਉਹਦੀ ਚਲੋ ਆਪਾਂ ਵੀਡੀਓ ਲਹਿਦੀ ਪਾਵਾਂਗੇ, ਆਪਾਂ ਇਹਦੇ ਵਿੱਚ ਮਾੜਾ ਜ਼ਿਕਰ ਕਰ ਦਿੰਨੇ ਆ। ਜਿਵੇਂ ਵੀਰੇ ਪੱਟੇ ਹੋਏ ਕਬੂਤਰ ਨਾ ਕਈ ਵਾਰ ਸੁੱਕਣ ਲੱਗ ਜਾਂਦੇ ਨੇ ਥੱਲੇ ਜੀ, ਬਿਮਾਰ ਹੋਣ ਲੱਗ ਜਾਂਦੇ ਨੇ। ਆਪਾਂ ਉਹਦੇ ਬਾਰੇ ਵੀਰੇ ਵੀਡੀਓ ਪਾਉਣੀ ਹੈ ਜੀ ਇੱਕ ਹੋਰ। ਤੇ ਜਿਹੜੇ ਜਿਹੜੇ ਵੀਰ ਨੂੰ ਵੀਰੇ ਲੱਗਦਾ ਵੀ ਇਹ ਪ੍ਰੋਬਲਮ ਆ ਰਹੀ ਆ, ਉਹ ਕਮੈਂਟ ਜ਼ਰੂਰ ਕਰਿਓ ਵੀਰੇ। ਜਿਹਨੂੰ ਜਿਹਨੂੰ ਇਲਾਜ ਪਤਾ ਉਹ ਵੀ ਦੱਸਿਓ ਜ਼ਰੂਰ ਵੀ ਪੱਟੇ ਹੋਏ ਕਬੂਤਰ ਸੁੱਕਣ ਕਿਉਂ ਲੱਗ ਜਾਂਦੇ ਨੇ ਜੀ। ਆਪਣੇ ਤਾਂ ਚਲੋ ਹਜੇ ਖੈਰ ਵਧੀਆ ਨੇ, ਤੰਦਰੁਸਤ ਨੇ ਪੂਰੇ। ਕਈ ਵਾਰ ਨਾ ਜੀ ਗੁੱਲ ਕੱਢ ਕੇ ਕਬੂਤਰ ਸੁੱਕਣ ਲੱਗ ਜਾਂਦੇ ਥੱਲਿਓਂ ਜੀ, ਬਿਮਾਰ ਜਿਹੇ ਹੋਣ ਲੱਗ ਜਾਂਦੇ ਨੇ, ਉਹ ਜ਼ਰੂਰ ਦੱਸਿਓ, ਠੀਕ ਹੈ ਜੀ। ਚਲੋ ਠੀਕ ਆ ਵੀਰੇ, ਧੰਨਵਾਦ ਜੀ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ।